ਪੰਜਾਬ ਸਰਕਾਰ ਵੱਲੋਂ ਇੱਕ ਚਿੱਠੀ ਕੱਢੀ ਜਾਂਦੀ ਆ, ਉਸ ਚਿੱਠੀ ਦਾ ਮਤਲਬ ਦੱਸਿਆ ਜਾਂਦਾ ਕਿ ਇੱਕ ਕਾਨੂੰਨ ਨੂੰ ਪੰਜਾਬ ਸਰਕਾਰ ਨੇ ਮਨਜ਼ੂਰੀ ਦਿੱਤੀ ਹੈ ਕਿ ਜਿਹੜੇ ਕਾਰਪੋਰੇਟ ਘਰਾਣੇ ਨੇ, ਪ੍ਰਾਈਵੇਟ ਪਲੇਅਰ ਨੇ, ਉਹ ਫਸਲਾਂ ਦੀ ਖਰੀਦ ਕਰ ਸਕਦੇ ਨੇ, ਉਹ ਸਟੋਰ ਕਰ ਸਕਦੇ ਨੇ। ਅੱਜ ਇੱਕ ਹੋਰ ਚਿੱਠੀ ਆਉਂਦੀ ਹੈ ਕਿ ਜਿਹੜੇ ਫੈਸਲੇ ਪਹਿਲਾਂ ਲਏ ਗਏ ਨੇ ਉਹਨਾਂ ਨੂੰ ਵਾਪਸ ਲਿਆ ਜਾ ਰਿਹਾ।
ਕੋਈ ਇਹੋ ਜਿਹੀ ਚਿੱਠੀ ਨਹੀਂ ਕੱਢੀ ਗਈ ਜਿਹਦੇ ਨਾਲ ਕਿਸੇ ਕਾਰਪੋਰੇਟ ਅਦਾਰੇ ਨੂੰ ਕੋਈ ਲਾਭ ਦੇਣ ਦੀ ਗੱਲ ਕੀਤੀ ਗਈ ਹੋਵੇ। ਜਿਹੜੇ ਸਾਈਲੋ ਦੇ ਵਿੱਚ ਸਬ ਯਾਰਡ ਬਣਦੇ ਸੀਗੇ, ਉਹ ਦੋ ਹਜ਼ਾਰ ਤੇਰਾਂ ਤੋਂ ਅਕਾਲੀ ਸਰਕਾਰ ਦੇ ਟਾਈਮ, ਕਾਂਗਰਸ ਸਰਕਾਰ ਦੇ ਟਾਈਮ ਲਗਾਤਾਰ ਚੱਲਦੇ ਆ ਰਹੇ। ਇੱਥੋਂ ਤੱਕ ਸਾਡੇ ਕਿਸਾਨ ਭਰਾਵਾਂ ਨੂੰ ਸ਼ੰਕਾ ਸੀਗਾ, ਅਸੀਂ ਉਹ ਆਰਡਰ ਜਿਹੜਾ ਸਾਈਲੋ ਨੂੰ ਸਬ ਯਾਰਡ ਬਣਾਉਣ ਦਾ ਸੀ, ਉਹ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ ਜਿੰਨੇ ਬਣੇ ਸੀ, ਉਹ ਆਰਡਰ ਵਾਪਸ ਲੈ ਲਿਆ।
Kisan ਜਥੇਬੰਦੀਆਂ ਨੇ ਪ੍ਰੋਗਰਾਮ ਵੀ ਉਲੀਕਤੇ ਸੀ ਆਪਣੇ ਪੰਜਾਬ ਸਰਕਾਰ ਦੇ ਖਿਲਾਫ। ਕੀ ਇੱਦਾਂ ਦਾ ਕੋਈ ਤਾਲਮੇਲ ਨਹੀਂ ਬਣਿਆ Kisan ਆਗੂਆਂ ਦੇ ਨਾਲ? ਸਰਕਾਰ ਬਹਿ ਜਾਂਦੀ, ਟੇਬਲ ਟਾਕ ਹੋ ਜਾਂਦੀ, ਸਰਕਾਰ ਸਮਝਾ ਪਾਉਂਦੀ ਕਿ ਇਹਦੇ 'ਚ ਗਲਤ ਕੁਛ ਨਹੀਂ ਹੈਗਾ, Kisan ਸੈਟੀਸਫਾਈਡ ਹੋ ਸਕਦੇ।
ਗੱਲ ਤੂੰ ਜਿਸ ਚੀਜ਼ ਦਾ ਕੋਈ ਆਧਾਰ ਹੀ ਨਹੀਂ, ਦੋ ਹਜ਼ਾਰ ਤੇਰਾਂ ਤੋਂ ਲੈ ਕੇ ਅੱਜ ਗਿਆਰਾਂ ਸਾਲ ਹੋ ਗਏ, ਕਿਸੇ ਨੇ ਇਸ ਚੀਜ਼ ਨੂੰ ਉਦੋਂ ਤਾਂ ਆਬਜੈਕਟ ਨਹੀਂ ਕੀਤਾ। ਬਿਨਾਂ ਕਿਸੇ ਕਾਰਨ ਮੁੱਦਾ ਬਣਾਇਆ ਗਿਆ, ਜਦੋਂ ਕਿ ਇਹ ਕੋਈ ਇਸ਼ੂ ਹੈ ਨਹੀਂ ਸੀਗਾ।
ਜਥੇਬੰਦੀਆਂ ਵਿਰੋਧ ਕਰ ਰਹੀਆਂ ਸੀ ਇਸ ਗੱਲ ਦਾ ਕਿ ਇਹ ਠੀਕ ਨਹੀਂ ਸੀ ਹੋ ਪਾ ਰਿਹਾ। ਕਿਸਾਨਾਂ ਮੁਤਾਬਕ ਸਰਕਾਰ ਦਾ ਇਹ ਇੱਕ ਗਲਤ ਡਿਸੀਜਨ ਸੀ।
ਜਿਹੜੇ ਬੰਦੇ ਇਹ ਗੱਲ ਕਰਦੇ ਨੇ, ਉਹ ਦੱਸਣ ਦੋ ਹਜ਼ਾਰ ਤੇਰਾਂ ਤੋਂ ਬਾਅਦ ਹੁਣ ਤੱਕ ਚੁੱਪ ਕਿਉਂ ਸੀ? ਜਿਹੜੇ ਅਕਾਲੀ ਆਗੂ ਜਾਂ ਕਾਂਗਰਸ ਦੇ ਆਗੂ ਇਸ ਗੱਲ ਤੇ ਰੌਲਾ ਪਾ ਰਹੇ ਸੀ, ਬੀਬੀ ਹਰਸਿਮਰਤ ਕੌਰ ਬਾਦਲ ਜਾਂ ਹੋਰ ਕਾਂਗਰਸੀ ਆਗੂ, ਉਹ ਦੱਸਣ ਦੋ ਹਜ਼ਾਰ ਤੇਰਾਂ ਚ ਇਹਨਾਂ ਦੀ ਸਰਕਾਰਾਂ ਦੇ ਟਾਈਮ ਤਾਂ ਇਹ ਸਬ ਯਾਰਡ ਬਣਦੇ ਰਹੇ ਨੇ ਸਾਰੇ ਸਾਈਲੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਸਾਹਿਬ ਜੁੜੇ ਨੇ। ਬਰਸਟ ਸਾਹਿਬ, ਸਵਾਗਤ ਸਭ ਤੋਂ ਪਹਿਲਾਂ ਤੁਹਾਡਾ ਚੈਨਲ ਤੇ ਜੀ।
Thank you Bhangu ਸਾਹਿਬ, ਸਾਰੇ ਦਰਸ਼ਕਾਂ ਦਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਧੰਨਵਾਦ
ਜੀ। ਬਰਸਟ ਸਾਹਿਬ, ਕੁਛ ਦਿਨ ਪਹਿਲਾਂ ਗੱਲ ਚੱਲਦੀ ਹੈ ਕਿ ਪੰਜਾਬ ਸਰਕਾਰ ਵੱਲੋਂ ਇੱਕ ਚਿੱਠੀ ਕੱਢੀ ਜਾਂਦੀ ਆ, ਉਸ ਚਿੱਠੀ ਦਾ ਮਤਲਬ ਦੱਸਿਆ ਜਾਂਦਾ ਕਿ ਇੱਕ ਕਾਨੂੰਨ ਨੂੰ ਪੰਜਾਬ ਸਰਕਾਰ ਨੇ ਮਨਜ਼ੂਰੀ ਦਿੱਤੀ ਹੈ ਕਿ ਜਿਹੜੇ ਕਾਰਪੋਰੇਟ ਘਰਾਣੇ ਨੇ, ਪ੍ਰਾਈਵੇਟ ਪਲੇਅਰ ਨੇ, ਉਹ ਫਸਲਾਂ ਦੀ ਖਰੀਦ ਕਰ ਸਕਦੇ ਨੇ, ਉਹ ਸਟੋਰ ਕਰ ਸਕਦੇ ਨੇ। ਅੱਜ ਇੱਕ ਹੋਰ ਚਿੱਠੀ ਆਉਂਦੀ ਹੈ ਕਿ ਜਿਹੜੇ ਫੈਸਲੇ ਪਹਿਲਾਂ ਲਏ ਗਏ ਨੇ ਉਹਨਾਂ ਨੂੰ ਵਾਪਸ ਲਿਆ ਜਾ ਰਿਹਾ। ਸੋ ਜੇਕਰ ਤੁਹਾਡੇ ਕੋਲੋਂ ਕਲੈਰੀਫਿਕੇਸ਼ਨ ਜਾਣਨੀ ਹੋਵੇ ਇਸ ਗੱਲ ਦੀ, ਉਹ ਕੀ ਹੋਊਗੀ ਕਿ ਪਹਿਲੀ ਕੱਢੀ ਗਈ ਚਿੱਠੀ ਕੀ ਸੀ, ਅੱਜ ਵਾਪਸ ਲਿਆ ਗਿਆ ਫੈਸਲਾ ਕੀ ਹੈ, ਸੋ ਕਿਸ ਤਰੀਕੇ ਦੇ ਨਾਲ ਸਾਰਾ ਕੁਝ ਇਹ ਵਾਪਰਿਆ? ਜੀ ਬਰਸਟ ਸਾਹਿਬ।
ਜੀ। ਮੈਂ ਪਹਿਲਾਂ ਤਾਂ ਸਪਸ਼ਟ ਕਰਨਾ ਚਾਹੁੰਦਾ ਕਿ ਕੋਈ ਇਹੋ ਜਿਹੀ ਚਿੱਠੀ ਨਹੀਂ ਕੱਢੀ ਗਈ ਜਿਹਦੇ ਨਾਲ ਕਿਸੇ ਕਾਰਪੋਰੇਟ ਅਦਾਰੇ ਨੂੰ ਕੋਈ ਲਾਭ ਦੇਣ ਦੀ ਗੱਲ ਕੀਤੀ ਗਈ ਹੋਵੇ।
ਜੀ।
ਜਿਹੜੀ ਖਬਰ ਅਖਬਾਰਾਂ 'ਚ ਚੱਲ ਰਹੀ ਹੈ ਕਿ ਛੱਬੀ ਮਾਰਕੀਟ ਕਮੇਟੀਆਂ ਭੰਗ ਕੀਤੀਆਂ ਗਈਆਂ ਤੇ ਕਾਰਪੋਰੇਟ ਅਦਾਰਿਆਂ ਨੂੰ ਫਾਇਦਾ ਦਿੱਤਾ ਗਿਆ, ਇਹ ਖਬਰ ਝੂਠੀ ਹੈ, ਬੇਬੁਨਿਆਦ ਹੈ। ਇਹੋ ਜਿਹਾ ਕੋਈ ਆਰਡਰ ਨਹੀਂ ਕੀਤਾ ਜਿਹਦੇ ਨਾਲ ਕੋਈ ਕਿਸੇ ਕਾਰਪੋਰੇਟ ਅਦਾਰੇ ਨੂੰ ਫਾਇਦਾ ਹੋਵੇ ਜਾਂ ਕੋਈ ਮਾਰਕੀਟ ਕਮੇਟੀਆਂ ਭੰਗ ਕੀਤੀਆਂ ਜਾਣ। ਦੂਸਰੀ ਗੱਲ, ਜਿਹੜੀ ਸਾਈਲੋ ਨੂੰ ਸਬ ਯਾਰਡ ਬਣਾਉਣ ਦੀ ਗੱਲ ਹੈ, ਇਹ ਦੋ ਹਜ਼ਾਰ ਤੇਰਾਂ ਤੋਂ ਹਰ ਸਾਲ ਰੂਟੀਨ ਮੈਟਰ ਹੈ। ਜਿਹੜੇ ਸਾਈਲੋ ਦੇ ਵਿੱਚ ਸਬ ਯਾਰਡ ਬਣਦੇ ਸੀਗੇ, ਉਹ ਦੋ ਹਜ਼ਾਰ ਤੇਰਾਂ ਤੋਂ ਅਕਾਲੀ ਸਰਕਾਰ ਦੇ ਟਾਈਮ, ਕਾਂਗਰਸ ਸਰਕਾਰ ਦੇ ਟਾਈਮ ਲਗਾਤਾਰ ਚੱਲਦੇ ਆ ਰਹੇ। ਉਹ ਇੱਕ ਰੂਟੀਨ ਮੈਟਰ ਸੀਗਾ, ਪਰੰਤੂ ਜਦੋਂ ਪਿਛਲੇ ਸਾਲ ਵੀ ਬਣੇ ਸੀਗੇ, ਉਸ ਤੋਂ ਪਿਛਲੇ ਸਾਲ ਵੀ, ਤੇਰਾਂ ਤੋਂ ਲੈ ਕੇ ਦਸ ਸਾਲ, ਗਿਆਰਾਂ ਸਾਲ ਲਗਾਤਾਰ ਇਹ ਸਿਸਟਮ ਚੱਲਦਾ ਆ ਰਿਹਾ ਹੈ, ਕਿਉਂਕਿ ਹਰ ਸਾਲ ਜਦੋਂ ਫਸਲ ਦੀ ਮੌਕਾ ਆਉਂਦਾ ਹੈ ਪ੍ਰੋਕਿਉਰਮੈਂਟ ਦਾ, ਉਦੋਂ ਜਿੰਨੀਆਂ ਮੰਡੀਆਂ ਵਧਾਈਆਂ ਜਾਂਦੀਆਂ ਨੇ।
ਜੀ।
ਪਿਛਲੇ ਵਾਰੀ ਸਾਡੇ ਕੋਲ ਅਠਾਰਾਂ ਸੌ ਪੰਜਾਹ ਮੰਡੀਆਂ ਸੀ, ਐਤਕੀ ਉੱਨੀ ਸੌ ਸੱਤ ਮੰਡੀਆਂ ਨੇ। ਅਸੀਂ ਹਰ ਸਾਲ ਮੰਡੀਆਂ ਵਧਾਉਂਦੇ ਹਾਂ ਕਿਸਾਨਾਂ ਨੂੰ ਸਹੂਲਤ ਦੇਣ ਵਾਸਤੇ, ਆੜ੍ਹਤੀਆਂ ਨੂੰ ਸਹੂਲਤ ਦੇਣ ਵਾਸਤੇ, ਔਰ ਕਦੇ ਇਸੇ ਤਰ੍ਹਾਂ ਸਾਈਲੋਆਂ 'ਚ ਇਨਕਲੂਡ ਹੁੰਦੇ ਨੇ। ਪਰੰਤੂ ਜਿੱਥੋਂ ਤੱਕ ਸਾਡੇ ਕਿਸਾਨ ਭਰਾਵਾਂ ਨੂੰ ਜਾਂ ਹੋਰ ਕੋਈ ਸ਼ੰਕਾ ਸੀਗਾ, ਅਸੀਂ ਉਹ ਆਰਡਰ ਜਿਹੜਾ ਸਾਈਲੋ ਨੂੰ ਸਬ ਯਾਰਡ ਬਣਾਉਣ ਦਾ ਸੀ, ਉਹ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ ਜਿੰਨੇ ਬਣੇ ਸੀ, ਉਹ ਆਰਡਰ ਵਾਪਸ ਲੈ ਲਿਆ। ਹੁਣ ਸਾਰੇ ਜਿਹੜੇ ਸਾਈਲੋ ਸਿਰਫ ਸਟੋਰ ਕਰਨ ਦਾ ਜਗ੍ਹਾ ਰਹਿਣਗੇ, ਉੱਥੇ ਕੋਈ ਖਰੀਦ ਪਰਚੇਜ ਨਹੀਂ ਹੋਊਗੀ।
ਬਰਸਟ ਸਾਹਿਬ, ਜਿਵੇਂ ਕਿਸਾਨ ਜਥੇਬੰਦੀਆਂ ਨੇ ਪ੍ਰੋਗਰਾਮ ਵੀ ਉਲੀਕਤੇ ਸੀ ਆਪਣੇ ਪੰਜਾਬ ਸਰਕਾਰ ਦੇ ਖਿਲਾਫ, ਕੀ ਇੱਦਾਂ ਦਾ ਕੋਈ ਤਾਲਮੇਲ ਨਹੀਂ ਬਣਿਆ ਕਿਸਾਨ ਆਗੂਆਂ ਦੇ ਨਾਲ? ਸਰਕਾਰ ਬਹਿ ਜਾਂਦੀ, ਟੇਬਲ ਟਾਕ ਹੋ ਜਾਂਦੀ, ਸਰਕਾਰ ਸਮਝਾ ਪਾਉਂਦੀ ਕਿ ਇਹਦੇ 'ਚ ਗਲਤ ਕੁਛ ਨਹੀਂ ਹੈਗਾ, ਕਿਸਾਨ ਸੈਟੀਸਫਾਈਡ ਹੋ ਸਕਦੇ।
ਗੱਲ ਨਹੀਂ ਨਹੀਂ ਕਿਸਾਨ ਭਰਾਵਾਂ ਨੂੰ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਨੇ, ਅਸੀਂ ਸਵਾਗਤ ਕਰਦੇ ਹਾਂ। ਕੋਈ ਉਸਾਰੂ ਸੁਝਾਅ ਸਾਨੂੰ ਦੇਣਗੇ, ਅਸੀਂ ਉਹਨੂੰ ਲਾਗੂ ਕਰਾਂਗੇ। ਪਰੰਤੂ ਜਿਸ ਚੀਜ਼ ਦਾ ਕੋਈ ਆਧਾਰ ਹੀ ਨਹੀਂ, ਦੋ ਹਜ਼ਾਰ ਤੇਰਾਂ ਤੋਂ ਲੈ ਕੇ ਅੱਜ ਗਿਆਰਾਂ ਸਾਲ ਹੋ ਗਏ, ਕਿਸੇ ਨੇ ਇਸ ਚੀਜ਼ ਨੂੰ ਉਦੋਂ ਤਾਂ ਆਬਜੈਕਟ ਨਹੀਂ ਕੀਤਾ। ਅੱਜ ਇਹਨੂੰ ਬਿਨਾਂ ਕਿਸੇ ਕਾਰਨ ਮੁੱਦਾ ਬਣਾਇਆ ਗਿਆ, ਜਦੋਂ ਕਿ ਇਹ ਕੋਈ ਇਸ਼ੂ ਹੈ ਨਹੀਂ ਸੀਗਾ। ਅਸੀਂ ਫੇਰ ਵੀ ਇਹਨੂੰ ਗੰਭੀਰਤਾ ਨੂੰ ਲੈਂਦੇ ਹੋਏ ਵੀ ਅਸੀਂ ਕਿਸੇ ਨੂੰ ਸ਼ੰਕੇ 'ਚ ਨਹੀਂ ਪਾਉਣਾ। ਅਸੀਂ ਚਾਹੁੰਦੇ ਹਾਂ, ਕਿਉਂਕਿ ਮੰਡੀਆਂ ਦੀ ਜ਼ਰੂਰਤ ਤਾਂ ਹੈ, ਵੱਧ ਤੋਂ ਵੱਧ ਅਸੀਂ ਬਣਾ ਰਹੇ ਹਾਂ ਜਿੱਥੇ ਵੀ ਲੋੜ ਹੈ। ਔਰ ਮੈਂ ਇਹ ਵੀ ਸਪਸ਼ਟ ਕਰਦਾ ਕਿ ਅਸੀਂ ਜਿਹੜੇ ਵੀ ਕੋਈ ਪਰਚੇਜ ਸੈਂਟਰ ਜਾਂ ਸਬ ਯਾਰਡ ਬਣੇ ਨੇ, ਉਹਨਾਂ ਤੋਂ ਮਾਰਕੀਟ ਫੀਸ ਹਮੇਸ਼ਾ ਹੀ ਲੈਂਦੇ ਹਾਂ, ਔਰ ਕਿਸੇ ਦੇ ਰੋਕ ਨਹੀਂ ਹੈਗੀ ਪਰਚੇਜ਼ ਕਰਨ ਦੀ। ਕੋਈ ਵੀ ਬੰਦਾ ਫਸਲ ਖਰੀਦ ਸਕਦਾ, ਚਾਹੇ ਕੋਈ ਵੀ ਏਜੰਸੀ ਹੈ, ਕੋਈ ਪ੍ਰਾਈਵੇਟ ਵਿਅਕਤੀ ਹੈ, ਕੋਈ ਪ੍ਰਾਈਵੇਟ ਕਾਰਪੋਰੇਸ਼ਨ ਹੈ, ਉਹ ਆਪਣੀਆਂ ਫਸਲਾਂ ਖਰੀਦ ਸਕਦੇ ਨੇ, ਕੋਈ ਪਾਬੰਦੀ ਨਹੀਂ ਹੈ ਇੰਡੀਆ ਦੇ ਕਾਨੂੰਨ ਦੇ ਅਨੁਸਾਰ। ਇਸ ਲਈ ਅਸੀਂ ਬਿਲਕੁਲ ਕਿਸਾਨਾਂ, ਮਜ਼ਦੂਰਾਂ ਤੇ ਆੜ੍ਹਤੀਆਂ ਭਰਾਵਾਂ ਦੇ ਨਾਲ ਖੜੇ ਹਾਂ। ਕੋਈ ਇਹੋ ਜਿਹਾ ਫੈਸਲਾ ਜਿਹਦੇ ਨਾਲ ਕੋਈ ਮੰਡੀ ਸਿਸਟਮ ਦੇ ਵਿੱਚ ਕੋਈ ਕਮੀ ਰਹੇ ਜਾਂ ਮੰਡੀ ਸਿਸਟਮ ਨੂੰ ਠੇਸ ਪਹੁੰਚੇ, ਅਸੀਂ ਨਾ ਪਹਿਲਾਂ ਲਿਆ ਨਾ ਆਉਣ ਵਾਲੇ ਸਮੇਂ 'ਚ ਲੈਣਾ। ਅਸੀਂ ਮੰਡੀ ਸਿਸਟਮ ਨੂੰ ਮਜ਼ਬੂਤ ਕਰਨ ਲੱਗੇ ਹਾਂ। ਤੁਹਾਡੇ ਸਾਹਮਣੇ ਪਿਛਲੇ ਦਸ ਸਾਲ ਤੋਂ ਬੰਦ ਪਈ ਮੰਡੀ ਜਿਹੜੀ ਗਿਆਰਾਂ ਫੇਸ 'ਚ ਸੀਗੀ, ਉਹਨੂੰ ਪਿਛਲੇ ਸਾਲ ਜਦੋਂ ਚੇਅਰਮੈਨ ਬਣਿਆ ਉਸ ਤੋਂ ਬਾਅਦ ਚਾਲੂ ਕਰਵਾਇਆ, ਔਰ ਇਸੇ ਤਰ੍ਹਾਂ ਕਿਸਾਨ ਭਵਨ ਦੀ ਡਿਵੈਲਪਮੈਂਟ ਕਰਾਈ ਹੈ, ਬਾਕੀ ਮੰਡੀਆਂ ਦੀ ਅਸੀਂ ਡਿਵੈਲਪਮੈਂਟ ਕਰਾ ਰਹੇ ਹਾਂ।
ਜੀ।
ਅੱਜ ਵੀ ਜਿੰਨੇ ਪੰਜਾਬ ਦੀਆਂ ਸਾਰੀਆਂ ਮੰਡੀਆਂ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਅਸੀਂ ਸਾਰੀਆਂ ਦੇ ਖਰੀਦ ਪ੍ਰਬੰਧ ਮੁਕੰਮਲ ਕਰ ਲਏ ਸੀ। ਕੱਲ ਭਾਵੇਂ ਕੋਈ ਫਸਲ ਨਹੀਂ ਆਈ ਇੱਕ ਤਰੀਕ ਨੂੰ, ਪਰੰਤੂ ਇੱਕ ਅਪ੍ਰੈਲ ਤੋਂ ਸਾਡੀ ਖਰੀਦ ਵਾਸਤੇ ਮੰਡੀਆਂ ਤਿਆਰ ਨੇ। ਅਸੀਂ ਸਵਾਗਤ ਕਰਦੇ ਹਾਂ ਸਾਰਿਆਂ ਦਾ।
ਜੀ ਬਰਸਟ ਸਾਹਿਬ, ਇੱਕ ਗੱਲ ਹੋਰ ਸਮਝਾਇਓ ਕਿ ਹੁਣ ਜਿਹੜੀ ਜਥੇਬੰਦੀਆਂ ਵਿਰੋਧ ਕਰ ਰਹੀਆਂ ਸੀ ਇਸ ਗੱਲ ਦਾ ਕਿ ਇਹ ਠੀਕ ਨਹੀਂ ਸੀ ਹੋ ਪਾ ਰਿਹਾ, ਉਹ ਹੁਣ ਜਥੇਬੰਦੀਆਂ ਕਹਿੰਦੀਆਂ ਨੇ ਕਿ ਸਰਕਾਰ ਨੇ ਫੈਸਲਾ ਵਾਪਸ ਲੈ ਲਿਆ, ਯਾਨੀ ਕਿ ਸਰਕਾਰ ਨੇ ਕੁਝ, ਤੁਹਾਡੇ ਮੁਤਾਬਕ ਸਰਕਾਰ ਨੇ ਕੁਝ ਗਲਤ ਨਹੀਂ ਸੀ ਕੀਤਾ, ਕਿਸਾਨ ਕਿਸਾਨਾਂ ਮੁਤਾਬਕ ਸਰਕਾਰ ਦਾ ਇਹ ਇੱਕ ਗਲਤ ਡਿਸੀਜਨ ਸੀ। ਤੇ ਹੁਣ ਵੀ ਕਿਸਾਨ ਜਥੇਬੰਦੀਆਂ ਤਾਂ ਐਂ ਸੋਚਣਗੀਆਂ ਕਿ ਸਰਕਾਰ ਨੇ ਇਸ ਕਰਕੇ ਫੈਸਲਾ ਵਾਪਸ ਲਿਆ ਕਿ ਗਲਤ ਫੈਸਲਾ ਹੋ ਗਿਆ ਸੀ, ਸਾਡਾ ਦਬਾਅ ਹੈ।
ਦੇਖੋ ਦੇਖੋ ਨਹੀਂ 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 ਮੈਂ ਮੈਂ ਜਿਹੜੇ ਬੰਦੇ ਇਹ ਗੱਲ ਕਰਦੇ ਨੇ ਉਹ ਦੱਸਣ ਦੋ ਹਜ਼ਾਰ ਤੇਰਾਂ ਤੋਂ ਬਾਅਦ ਹੁਣ ਤੱਕ ਚੁੱਪ ਕਿਉਂ ਸੀਗੇ?
ਉਹ ਕਲੀਅਰ ਕਿੱਦਾਂ ਹੋਊਗੀ ਗੱਲ ਜਥੇਬੰਦੀਆਂ ਨੂੰ? ਜੀ।
ਜਿਹੜੇ ਅਕਾਲੀ ਆਗੂ ਜਾਂ ਕਾਂਗਰਸ ਦੇ ਆਗੂ ਇਸ ਗੱਲ ਤੇ ਰੌਲਾ ਪਾ ਰਹੇ ਸੀ, ਬੀਬੀ ਹਰਸਿਮਰਤ ਕੌਰ ਬਾਦਲ ਜਾਂ ਹੋਰ ਕਾਂਗਰਸੀ ਆਗੂ, ਉਹ ਦੱਸਣ ਦੋ ਹਜ਼ਾਰ ਤੇਰਾਂ ਚ ਇਹਨਾਂ ਦੀ ਸਰਕਾਰਾਂ ਦੇ ਟਾਈਮ ਤਾਂ ਇਹ ਸਬ ਯਾਰਡ ਬਣਦੇ ਰਹੇ ਨੇ ਸਾਰੇ ਸਾਈਲੋ। ਉਹ ਉਹ ਜਵਾਬਦੇਹੀ ਤਾਂ ਉਹਨਾਂ ਦੀ ਬਣਦੀ ਆ। ਅਸੀਂ ਤਾਂ ਫੇਰ ਵੀ ਕਿਉਂਕਿ ਅਸੀਂ ਸਿੰਸੀਅਰਲੀ ਚਾਹੁੰਦੇ ਹਾਂ ਕਿ ਮੰਡੀ ਸਿਸਟਮ ਮਜ਼ਬੂਤ ਹੋਵੇ, ਮੰਡੀ ਸਿਸਟਮ ਨੂੰ ਅਸੀਂ ਬਿਲਕੁਲ ਕਮਜ਼ੋਰ ਨਹੀਂ ਹੋਣ ਦੇਣਾ ਔਰ ਮਜ਼ਬੂਤ ਕਰਨਾ ਹੈ। ਜਿੱਥੇ ਕੋਈ ਕਮੀਆਂ ਨੇ ਅਸੀਂ ਦੂਰ ਕਰਾਂਗੇ ਔਰ ਕੀਤੀਆਂ ਜਾ ਰਹੀਆਂ ਨੇ ਲਗਾਤਾਰ।
ਜੀ, ਯਾਨੀ ਕਿ ਬਰਸਟ ਸਾਹਿਬ ਜਿੱਦਾਂ ਦੀ ਗੱਲ ਚੱਲੀ ਇੱਦਾਂ ਦਾ ਕੁਝ ਨਹੀਂ ਸੀ।
ਨਹੀਂ ਨਹੀਂ, ਕੋਈ ਕੋਈ ਇਸ ਤਰ੍ਹਾਂ ਦੀ ਭਾਵਨਾ ਹੈ ਹੀ ਨਹੀਂ ਕਿਸੇ ਕਾਰਪੋਰੇਟ ਨੂੰ ਜਾਂ ਕੋਈ ਖੇਤੀ ਵਿਰੋਧੀ ਕੋਈ ਕਾਨੂੰਨ ਲਾਗੂ ਕਰਨ ਦੀ ਕੋਈ ਭਾਵਨਾ ਹੀ ਨਹੀਂ, ਨਾ ਅਸੀਂ ਕਰਨ ਦੇਣਾ। ਅਸੀਂ ਤਾਂ ਹਮਾਇਤੀ ਹੈ ਇਸ ਚੀਜ਼ ਦੇ ਕਿ ਮੰਡੀ ਸਿਸਟਮ ਮਜ਼ਬੂਤ ਰਹੇ, ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਪੂਰਾ ਮੁੱਲ ਮਿਲੇ, ਉਹਨਾਂ ਨੂੰ ਕੋਈ ਫਸਲ ਵੇਚਣ ਦੇ ਟਾਈਮ ਕੋਈ ਸਮੱਸਿਆ ਨਾ ਆਵੇ। ਅਸੀਂ ਤਾਂ ਇਸ ਚੀਜ਼ ਦੇ ਵਿੱਚ ਲੱਗੇ ਹੋਏ ਹਾਂ।
ਹੂੰ ਜੀ ਬਿਲਕੁਲ। ਸੋ ਬਰਸਟ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਗੱਲ ਕਲੀਅਰ ਕਰਨ ਦੇ ਲਈ।
Thank you Bhangu ਸਾਹਿਬ, ਬਹੁਤ ਸ਼ੁਕਰੀਆ, ਧੰਨਵਾਦ, ਸਾਰੇ ਸਰੋਤਿਆਂ ਦਾ ਵੀ ਧੰਨਵਾਦ।
ਜੀ।